ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਬ੍ਰਹਮ ਬਿੰਦ ਤਿਸਦਾ ਬ੍ਰਹਮਤ ਰਹਿ ਇਕ ਸ਼ਬਦ ਲਿਵਲਾ ਨਵ ਨਿੱਦੀ 18 ਸਿੱਧੀ ਪਿੱਛ ਲੱਗੀਆਂ ਫਿਰਹਿ ਜੋ ਹਰ ਦਿਲ ਸਦਾ ਤਿਸ ਦਾ ਬ੍ਰਹਮ ਅਤਰ ਹੈ ਇੱਕ ਸ਼ਬਦ ਲਿਵ ਲਾਈ ਨਵ ਨਿੱਧੀ 18 ਸਿੱਧੀ ਜੋ ਹਰ ਹਿਰਦੈ ਸਦਾ ਵਸਾਈ ਬਿਨ ਸਤਗੁਰ ਨਾ ਹੋ ਨ ਪਾਈਐ ਬੁੱਝੋ ਕਰੀ ਚਾਰ ਤੁ ਗੁਰ ਮਿਲੈ ਸੁਖ ਪਾਏ ਜੁਗ ਚਾਰ ਮਹਲਾ 3 ਕੀਆ ਗੱਭਰੂ ਕਿ ਬਿਰਧ ਹੈ ਮਨ ਮੁਖ ਤ੍ਰਿਸ਼ਨਾ ਭੁਖ ਨ ਜਾਏ ਗੁਰਮੁਖ ਸ਼ਬਦੇ ਰਤੇ ਸੀਤਲ ਹੋਏ ਆਪ ਗਵਾਏ ਅੰਦਰ ਤ੍ਰਿਪਤ ਸੰਤੋਖਿਆ ਫਿਰ ਭੁੱਖ ਨ ਲੱਗੇ ਆਏ ਜੇ ਗੁਰਮੁਖ ਕਰੇ ਸੋ ਪਰਵਾਣ ਹੈ ਜੋ ਨਾਮ ਰਹਿ ਲਿਵ ਲਾਏ ਜੋ ਗੁਰਮੁਖ ਸਿੱਖਾ ਜੋ ਹਰ ਨਾਮ ਧਿਆਏ ਦੇ ਤਿੰਨ ਦਰਸ਼ਨ ਭਿਖਾ ਸੁਣ ਕੀਰਤਨ ਹਰ ਗੁਣ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸਿਓ ਸਭ ਕਿਲ ਵਿਖੇ ਕ੍ਰਿਖ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਗੁਰ ਧਰੇ ਹਰ ਨਾਮ ਸਲਾਹੀ ਰੰਗ ਸਿਓ ਸਭ ਕਿਲ ਵੇਖ ਕ੍ਰਿਖਾ ਤਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਗੁਰ ਧਰੇ ਲਿਖਾ ਵਾਹੀ ਗੁਰ ਜੀ ਕਾ ਖਾਲਸਾ ਵਾਹੀ ਗੁਰ ਜੀ ਕੀ ਲੋਕ ਮਹੱਲਾ ਤੀਜਾ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹਿ ਇਕ ਸ਼ਬਦ ਲਿਵ ਲਾਏ ਨਵ ਨਿੱਦੀ 18 ਸਿੱਧੀ ਪਿੱਛੇ ਲਗੀਆਂ ਫਿਰਹਿ ਜੋ ਹਰ ਹਿਰਦੈ ਸਦਾ ਵਸਾਈ ਰਗ ਸੋਰਠ ਦੀਵਾਰ ਦੀ 19